ਸੁਭਜਿੰਦਰ ਸਿੰਘ ਨਾਂ ਇਹ ਮੇਰਾ ਕੜਨਾ ਹੈ ਉਹ ਇਜੀ ਕਿ ਇਹੀ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਹੀਂ ਵਾਪਸੀ ਆਏ ਤੇ ਬੱਚੋ ਮੈਡਮ ਦਾ ਫੋਨ ਆਇਆ ਕਿ ਮੈਡਮ ਗਿੰਦੀ ਕੀ ਢੱਡਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਏਦਾਂ ਮਤਲਬ ਟੇਬਲ ਟੂਵਲ ਸਾਫ਼ ਕਰਨੀ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਥਾਣੇ ਵਾਲੇ ਚੌਂਕ 'ਚ ਹੀ ਤੇ ਫੇਰ ਪੁਲਸ ਕੜੀ ਸੜੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਸ ਥਾਣੇ ਵਾਲੇ ਸਕੂਲ ਵਾਲਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਮੇਰਾ ਨਾਮ ਰੋਸ਼ਨੀ ਹੈ ਬੱਚੇ ਦਾ ਨਾਮ ਪੀਟਰ ਜੀ ਪਿਤਾ ਦਾ ਨਾਮ ਗੁਰਪਿੰਦਰ ਸਿੰਘ ਪ੍ਰਤਾਪ ਨਗਰ ਕਟਨਾਏ ਸਕੂਲ ਛੱਡ ਕੇ ਇਹਨੂੰ ਆਏ ਆ ਔਰ ਸਕੂਲੋਂ ਹੀ ਭੱਜ ਗਿਆ ਜੀ ਸਵੇਰੇ ਛੱਡ ਕੇ ਆਏ 9 ਵਜੇ ਦੇ ਕਰੀਬ ਜੋਤੀ ਮੈਡਮ ਦੇ ਇਹ ਤੋਂ ਕਨਿਆਲ ਚੌਂਕ ਤੋਂ ਮਿਲਿਆ ਜੀ ਤੁਹਾਨੂੰ ਸੋਚਣਾ ਹੈ ਨਾ ਜਾਨੀ ਨੇ ਦਿੱਤੀ ਜੀ ਹਾਂਜੀ ਜੀ ਇਹਨੂੰ ਆਰਡਰ ਦੇ ਕੇ ਰੱਖੋ ਸਕੂਲ ਵਾਲਾ ਨੂੰ ਇਹ ਹੀ ਆ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ ਹਾਂਜੀ ਧਿਆਨ ਰੱਖੋ ਉਹਨਾਂ ਦਾ ਹਾਂਜੀ ਬਦਹਾ 100 ਹੋ ਸਕਦਾ ਹੈ ਲਾ ਪਰਵਾਹੀ ਬਿਨਾਂ ਖਾਣੇ ਆਇਓ ਕੀ ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ ਫਿਰ ਬੱਚਾ ਦਵਾਈ ਦੇਣੇ